ਲਓ ਜੀ, ਇੱਧਰ ਦੇਖੋ। ਲਓ ਜੀ, ਕੱਪੜੇ ਦੀ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅੰਦਰ ਇਹ ਬਾਜ਼ਾਰ ਦੇ ਵਿੱਚ ਜ਼ਿਆਦਾਤਰ। ਸਾਹਮਣੇ ਪਈਆਂ ਨੇ ਜਿਵੇਂ, ਦੇਖੋ ਜੀ, ਜਿਵੇਂ ਆਹ ਕੱਪੜੇ ਦੀਆਂ ਆ ਗਈਆਂ ਇੱਧਰ। ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਮਲੇਰਕੋਟਲੇ ਆਪਾਂ ਤੁਹਾਨੂੰ ਬਹੁਤ ਹੀ ਮਸ਼ਹੂਰ ਬਾਜ਼ਾਰ ਹੈ ਜਿਹੜਾ ਤੇਲੀ ਬਾਜ਼ਾਰ ਹੈ, ਜਿੱਥੇ ਕੱਪੜਾ ਹੀ ਕੱਪੜਾ ਪਿਆ ਕਹਿੰਦੇ। ਆਪਾਂ ਤੁਹਾਨੂੰ ਸਾਰਾ ਕੱਪੜਾ ਬਾਜ਼ਾਰ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਆਪਾਂ ਕਰਦੇ ਹਾਂ ਜੀ ਸਟਾਰਟ। ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਆਪਾਂ ਮਲੇਰਕੋਟਲੇ ਦਾ ਮਸ਼ਹੂਰ ਬਹੁਤ ਹੀ ਬਾਜ਼ਾਰ ਜਿਹੜਾ ਕਿ ਤੇਲੀ ਬਾਜ਼ਾਰ ਆ ਤੇ ਆਪਾਂ ਇਹ ਬਾਜ਼ਾਰ ਦੇ ਵਿੱਚ ਇੱਥੋਂ ਐਂਟਰ ਹੋਵਾਂਗੇ। ਆਹ ਰਸਤਾ ਪੈਂਦਾ ਜੀ, ਚੌਂਕ ਪੈਂਦਾ ਮਤਲਬ, ਇੱਥੋਂ ਤੋਂ ਆਪਾਂ ਸਿੱਧਾ ਚੱਲਦੇ ਹਾਂ ਤੇ ਤੁਹਾਨੂੰ ਸਾਰਾ ਇਹ ਬਾਜ਼ਾਰ ਦਿਖਾਉਣੇ ਆ। ਲਓ ਜੀ, ਇਹ ਬਾਜ਼ਾਰ ਨੂੰ ਕੱਪੜੇ ਦੇ ਨਾਂ ਤੋਂ ਜਾਣਿਆ ਜਾਂਦਾ ਵੀ ਇੱਥੇ ਕੱਪੜਾ ਬਹੁਤ ਹੈ। ਜਿਵੇਂ ਤੁਸੀਂ ਦੁਕਾਨਾਂ ਦੇਖ ਸਕਦੇ ਹੋ, ਇੱਥੇ ਕੱਪੜੇ ਦੇ ਸਟਾਰਟਿੰਗ ਤੋਂ ਸਟਾਰਟ ਹੋ ਜਾਂਦੀਆਂ ਨੇ ਤੇ ਫਰੰਟ ਤੋਂ ਜਿਹੜੀ ਕੱਪੜੇ ਦੀ ਦੁਕਾਨ ਆ ਗਈ, ਤੁਹਾਨੂੰ ਦਿਖਾ ਦਿੰਦੇ ਆ। ਅੱਗੇ ਚੱਲਦੇ ਹਾਂ ਜੀ, ਇੱਧਰ ਨੂੰ ਆਪਾਂ ਦਿਖਾਉਂਦੇ ਆ ਤੁਹਾਨੂੰ ਸਾਰੀ ਇਹ ਮਾਰਕੀਟ ਮਲੇਰਕੋਟਲੇ ਦੀ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੱਡੀ ਕਿੱਡੀ ਇੱਥੇ ਦੁਕਾਨਾਂ ਨੇ ਕੱਪੜੇ ਦੀਆਂ। ਜਿਵੇਂ ਆਹ ਦੇਖੋ ਦੁਕਾਨਾਂ ਆ ਗਈਆਂ ਜੀ, ਅੱਗੇ ਵੀ ਆ ਗਈਆਂ ਦੁਕਾਨਾਂ ਹੋਰ। ਤੇ ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਧੁਰ ਤੋਂ ਸਟਾਰਟਿੰਗ ਤੋਂ ਲੈ ਕੇ ਅੱਗੇ ਤੱਕ ਦਿਖਾਵਾਂਗੇ ਸਾਰੀ। ਲਓ ਜੀ, ਦੇਖੋ ਇੱਧਰ, ਆਹ ਦੇਖੋ ਕੱਪੜੇ ਦੀ ਦੁਕਾਨਾਂ ਨੇ ਸਾਰੀਆਂ ਇੱਧਰ। ਜਿਵੇਂ ਆਹ ਕੱਪੜੇ ਦੀਆਂ ਆ ਗਈਆਂ ਇੱਧਰ। ਠੀਕ ਹੈ ਜੀ। ਜਿਵੇਂ ਮੈਨੂੰ ਪਹਿਲਾਂ ਸਟਾਰਟਿੰਗ ਦੱਸਿਆ ਸੀ ਵੀ ਕੱਪੜੇ ਦੇ ਨਾਂ ਤੋਂ ਇਹ ਬਾਜ਼ਾਰ ਬਹੁਤ ਮਸ਼ਹੂਰ ਆ। ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਦੇਖ ਸਕਦੇ ਹੋ। ਆਹ ਕਰੋ ਜੀ ਇੱਧਰ ਚੈੱਕ। ਆਹ ਪਏ ਨੇ ਚੁੰਨੀਆਂ, ਸੂਟ, ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਜੀ, ਆਪਾਂ ਨੂੰ ਅੱਗੇ ਹੋਰ ਇਹ ਮਾਰਕੀਟ ਦਿਖਾਉਂਦੇ ਆ। ਦੇਖੋ ਜੀ, ਬਹੁਤ ਹੀ ਫੇਮਸ ਮਾਰਕੀਟ ਆ ਇਹ ਮਲੇਰਕੋਟਲੇ ਦੀ। ਤੇ ਆਹ ਦੇਖੋ ਸਾਰੀ ਇਹ ਮਾਰਕੀਟ। ਲਓ ਜੀ, ਸੂਟ, ਚੁੰਨੀਆਂ, ਇੱਕ ਤਰ੍ਹਾਂ ਦਾ ਤੁਹਾਨੂੰ ਸਮਾਨ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਤੇ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਸੂਟ ਹੀ ਸੂਟ ਪਏ ਨੇ ਸਾਰੇ। ਲਓ ਜੀ ਦੇਖੋ, ਆਹ ਪਏ ਨੇ ਇੱਧਰ ਸੂਟ, ਦੇਖੋ ਜੀ। ਲਓ ਜੀ, ਇੱਧਰ ਦੇਖੋ, ਸਾਰੀ ਇਹ ਮਾਰਕੀਟ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇੱਧਰ, ਲਓ ਜੀ, ਕੱਪੜੇ ਦੀ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅੰਦਰ ਬਾਜ਼ਾਰ ਦੇ ਵਿੱਚ ਜ਼ਿਆਦਾਤਰ। ਜਿਵੇਂ ਤੁਸੀਂ ਦੇਖ ਸਕਦੇ ਹੋ, ਕੱਪੜੇ ਕੱਪੜੇ ਨੇ ਜੀ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਆਪਾਂ ਅੱਗੇ ਹੋਰ ਦਿਖਾਉਂਦੇ ਹਾਂ ਮਾਰਕੀਟ, ਅੱਗੇ ਵੀ ਹੋਰ ਹੈਗੀ ਆ ਮਾਰਕੀਟ। ਲਓ ਜੀ, ਆਹ ਦੇਖੋ। ਲਓ ਜੀ, ਦੇਖੋ, ਕੱਪੜੇ ਦੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਆ ਜੀ ਮਲੇਰਕੋਟਲੇ ਦਾ ਬਾਜ਼ਾਰ, ਕਾਫੀ ਫੇਮਸ ਮਾਰਕੀਟ ਹੈ ਇਹ। ਲਓ ਜੀ, ਆਹ ਦੇਖੋ, ਪਰਦੇ ਹੋ ਗਏ ਜਿਵੇਂ, ਚੁੰਨੀਆਂ ਹੋ ਗਈਆਂ ਸਾਹਮਣੇ ਪਈਆਂ ਨੇ ਜਿਵੇਂ, ਦੇਖੋ ਜੀ। ਤੇ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਹਾਂ ਹੋਰ ਮਾਰਕੀਟ ਇਹ ਸਾਰੀ, ਜਿਵੇਂ ਆਹ ਸਾਰੀ ਮਾਰਕੀਟ ਇਹ। ਇੱਧਰ ਸਾਰਾ ਤੁਹਾਨੂੰ ਕੱਪੜਾ ਹੀ ਮਿਲੂਗਾ ਜ਼ਿਆਦਾਤਰ ਇੱਥੇ ਤੁਹਾਨੂੰ। ਲਓ ਜੀ, ਅੱਗੇ ਤੱਕ ਤੁਹਾਨੂੰ ਮਾਰਕੀਟ ਹੋਰ ਦਿਖਾਉਂਦੇ ਹਾਂ ਆਪਾਂ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਇੱਥੇ ਕੱਪੜੇ ਦੀ ਦੁਕਾਨਾਂ ਜ਼ਿਆਦਾ ਹੋਣਗੀਆਂ, ਤੁਸੀਂ ਕੱਪੜਾ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ। ਆਹ ਲਓ ਜੀ, ਦੇਖੋ, ਸਾਰੀਆਂ ਕੱਪੜੇ ਦੀਆਂ ਦੁਕਾਨਾਂ ਦੇਖੋ ਜੀ। ਲਓ ਜੀ, ਇਹ ਆ ਮਲੇਰਕੋਟਲੇ ਦਾ ਕੱਪੜਾ ਬਾਜ਼ਾਰ। ਆਹ ਦੇਖ ਸਕਦੇ ਹੋ ਇੱਧਰ ਤੁਸੀਂ ਦੁਕਾਨਾਂ, ਕੱਪੜੇ ਸੂਟ ਪਏ ਨੇ ਜਿਵੇਂ। ਬਾਕੀ ਆਹ ਦੇਖੋ ਇੱਧਰ। ਲਓ ਜੀ, ਇੱਧਰ ਦੇਖੋ, ਦੇਖੋ ਜੀ, ਸਾਰੇ ਮਤਲਬ ਇਹ ਕੱਪੜਾ ਹੀ ਕੱਪੜਾ ਤੁਹਾਨੂੰ ਮਿਲ ਜੂਗਾ ਬਾਜ਼ਾਰ ਦੇ ਵਿੱਚ। ਲਓ ਜੀ, ਤੇ ਆਹ ਇੱਕ ਚੌਂਕ ਪੈਂਦਾ ਜੀ ਇੱਧਰ, ਇੱਕ ਰਸਤਾ ਇੱਧਰ ਨੂੰ ਜਾਂਦਾ, ਆਪਾਂ ਇੱਧਰ ਚੱਲਦੇ ਹਾਂ। ਤੇ ਦੇਖੋ ਸਾਰੀ ਇਹ ਮਾਰਕੀਟ। ਆਹ ਦੇਖੋ ਜੀ ਇੱਧਰ ਚੁੰਨੀਆਂ, ਤੇ ਆਹ ਬਾਈ ਇਹਨਾਂ ਦੀ ਦੁਕਾਨ। ਲਓ ਜੀ, ਕਾਫੀ ਫੇਮਸ ਮਾਰਕੀਟ ਮਲੇਰਕੋਟਲੇ ਦੀ। ਤੇ ਜਿਵੇਂ ਮੈਂ ਪਹਿਲਾਂ ਕਿਹਾ, ਵੀਡੀਓ ਵਧੀਆ ਲੱਗਦੀ ਹੁੰਦੀ ਆ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਹੋ। ਲਓ ਜੀ, ਲਾਈਨਿੰਗ ਫੁੱਲ ਜਿਵੇਂ 40 ਰੁਪਏ ਦਾ ਦੱਸਿਆ ਹੋਇਆ, ਇਸ ਬਾਹਰ ਲੱਗਿਆ ਹੋਇਆ। ਦੇਖੋ ਜੀ, ਲਓ ਜੀ, ਕਰੋ ਚੈੱਕ ਸੂਟ। ਠੀਕ ਹੈ ਜੀ।
ਤੇ ਆ ਬਾਈ ਦੀ ਇੱਧਰ ਹੋ ਜਾਵੇ। ਲਓ, ਆ ਦੇਖੋ ਇੱਧਰ ਸਾਰੀ ਮਾਰਕੀਟ ਮਲੇਰਕੋਟਲੇ ਦੀ। ਬਾਕੀ ਦੇਖਦੇ ਹਾਂ, ਤੁਹਾਨੂੰ ਬਾਹਰੋਂ ਵੀ ਤੁਹਾਨੂੰ ਦਿਖਾਵਾਂਗੇ ਮਾਰਕੀਟ। ਤੇ ਪਹਿਲਾਂ ਮੈਂ ਵੀ ਸੋਚਿਆ ਤੁਹਾਨੂੰ ਪਹਿਲਾਂ ਆਪਾਂ ਤੇਲੀ ਬਾਜ਼ਾਰ ਦਿਖਾ ਦਈਏ, ਜਿਹੜਾ ਕੱਪੜੇ ਦੇ ਨਾਂ ਤੋਂ ਜਾਣਿਆ ਜਾਂਦਾ, ਕਾਫੀ ਫੇਮਸ ਬਾਜ਼ਾਰ ਇਹਨੂੰ ਕਿਹਾ ਜਾਂਦਾ। ਤੇ ਉਸ ਤੋਂ ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਜਿਵੇਂ ਆਹ ਦੇਖੋ, ਲਓ ਜੀ, ਆਹ ਕਰੋ ਚੈੱਕ। ਇੱਧਰ ਦੇਖੋ ਸਾਰੇ। ਅੱਛਾ ਜੀ। ਲਓ ਜੀ, ਇਹ ਸੀ ਸਾਰਾ ਕੱਪੜਾ ਬਾਜ਼ਾਰ ਮਲੇਰਕੋਟਲੇ ਦਾ। ਬਾਕੀ ਜਿਵੇਂ ਪਹਿਲਾਂ ਵੀ ਦੱਸਿਆ ਵੀ ਸ਼ੇਅਰ ਕਰ ਦਿਆ ਕਰੋ, ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਬਾਕੀ ਜੇ ਕੋਈ ਮਲੇਰਕੋਟਲੇ ਦੇ ਵੀਡੀਓ ਦੇਖਦਾ, ਜ਼ਰੂਰ ਕਮੈਂਟ ਕਰਿਓ ਵੀ ਤੁਹਾਡੀ ਵੀਡੀਓ ਦੇਖੀ ਸੀ। ਲਓ ਜੀ, ਇਹ ਆ ਸਾਰੀ ਮਲੇਰਕੋਟਲੇ ਦੀ ਮਾਰਕੀਟ, ਕੱਪੜਾ ਮਾਰਕੀਟ ਜਿਹਨੂੰ ਕਹਿ ਦਿੰਦੇ ਆ। ਆ ਦੇਖੋ ਬਾਹਰ ਸੂਟ ਪਏ ਨੇ ਸਾਰੇ।
ਉਹ ਵੀ ਖਰਬੂਜੇ।
ਲਓ ਜੀ, ਕੁੜਤਾ ਪਜਾਮਾ 250, ਦੇਖੋ ਜੀ। ਲਓ ਜੀ, ਆਹ ਦੇਖੋ ਇੱਧਰ ਸੂਟ, ਚੁੰਨੀਆਂ, ਠੀਕ ਹੈ ਜੀ। ਬਾਕੀ ਆਹ ਦੇਖੋ ਇੱਧਰ, ਲਓ ਜੀ, ਸੂਟ ਦੇਖੋ। ਲਓ ਜੀ, ਬਾਕੀ ਸਾਰਾ ਮਲੇਰਕੋਟਲੇ ਦਾ ਬਾਜ਼ਾਰ ਦਿਖਾਇਆ। ਕੱਪੜਿਆਂ ਤੁਹਾਨੂੰ ਕੱਪੜੇ ਦਿਖਿਆ ਜ਼ਿਆਦਾਤਰ, ਤੁਸੀਂ ਵੀਡੀਓ 'ਚ ਵੀ ਦੇਖਿਆ ਹੋਊਗਾ, ਕੱਪੜਾ ਬਹੁਤ ਆ। ਇੱਥੇ ਹਰ ਇੱਕ ਤਰ੍ਹਾਂ ਦਾ ਤੁਸੀਂ ਸੂਟ, ਚੁੰਨੀਆਂ ਲੈ ਸਕਦੇ ਹੋ ਆ ਕੇ। ਤੇ ਆਹ ਕਰੋ ਚੈੱਕ, ਜਿਵੇਂ ਆਹ ਦੇਖੋ ਸੂਟ ਲਾਏ ਹੋਏ ਨੇ ਬਾਈ ਉਹਨਾਂ ਦੇ ਬਾਹਰ, ਠੀਕ ਹੈ ਜੀ। ਲਓ ਜੀ, ਇਹ ਸੀ ਸਾਰੀ ਮਾਰਕੀਟ ਮਲੇਰਕੋਟਲੇ ਦੀ। ਲਓ ਜੀ, ਆਪਾਂ ਇਹ ਮਾਰਕੀਟ ਤੋਂ ਬਾਹਰ ਆ ਗਏ। ਆਹ ਰਸਤੇ ਆਪਾਂ ਬਾਹਰ ਆਏ ਆ, ਉੱਧਰੋਂ ਆਪਾਂ ਜਿੱਧਰੋਂ ਗਏ ਸੀ ਤੁਹਾਨੂੰ ਆਪਾਂ ਦਿਖਾਤਾ ਸੀ। ਤੇ ਇੱਧਰ ਸਾਰਾ ਇਹ ਵੀ ਮਾਰਕੀਟ ਆ, ਜਿਵੇਂ ਤੁਸੀਂ ਦੇਖ ਸਕਦੇ ਹੋ।
ਹਾਂਜੀ, ਹੁਣ ਆਪਾਂ ਤੁਹਾਨੂੰ ਸਾਰੀ ਇੱਧਰ ਮਾਰਕੀਟ ਦਿਖਾਉਣੇ ਆ। ਇੱਧਰ ਵੀ ਕਾਫੀ ਮਾਰਕੀਟ ਆ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਕੱਪੜਾ ਹੀ ਕਾਫੀ ਪਿਆ। ਜਿਵੇਂ ਆਹ ਦੇਖੋ, ਕੱਪੜੇ ਪਏ ਨੇ, ਆਹ ਦੇਖ ਸਕਦੇ ਹੋ ਸਾਹਮਣੇ ਤੁਸੀਂ। ਤੇ ਬਾਕੀ ਇੱਧਰ ਵੀ ਨੇ, ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਜਿਵੇਂ ਆਹ ਦੇਖੋ, ਬਾਈ ਨੇ ਲਿਖ ਕੇ ਵੀ ਲਾਇਆ ਹੋਇਆ, ਕਾਟਨ ਦੇ ਕੁੜਤੇ ਪਜਾਮੇ, ਠੀਕ ਆ ਜੀ। ਆਹ ਦੇਖੋ ਇੱਧਰ ਟੌਪ ਵਗੈਰਾ ਸਾਰਾ ਕੁਝ, ਟੀ-ਸ਼ਰਟਾਂ, ਲੋਅਰਾਂ, ਜਿਵੇਂ ਸਾਰਾ ਕੁਝ ਪਿਆ। ਬਾਕੀ ਇੱਧਰ ਵੀ, ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਉੱਧਰੋਂ ਵਾਪਸੀ ਆਉਂਦੇ ਹੋਏ। ਪਹਿਲਾਂ ਤੁਹਾਨੂੰ ਇੱਕ ਸਾਈਡ ਦਿਖਾ ਦਈਏ, ਕਿਉਂਕਿ ਫਿਰ ਪ੍ਰੋਪਰ ਤੁਹਾਨੂੰ ਦੁਕਾਨ ਦਿਖ ਜਾਂਦੀ ਹੈ। ਜੇ ਆਪਾਂ ਇੱਦਾਂ ਕੈਮਰਾ ਘੁਮਾਈ ਜਾਵਾਂਗੇ ਤਾਂ ਤੁਹਾਨੂੰ ਵੀ ਨਹੀਂ ਉਹ ਚੀਜ਼ ਵਧੀਆ ਲੱਗਣੀ। ਜਿਵੇਂ ਆਹ ਦੇਖ ਸਕਦੇ ਹੋ, ਲਓ ਜੀ। ਤੇ ਮੈਂ ਤੁਹਾਨੂੰ ਦੱਸਿਆ, ਜਿਹੜਾ ਆਪਾਂ ਬਾਹਰ ਨਿਕਲਣਾ, ਸਾਹਮਣੇ ਹੀ ਮਾਰਕੀਟ ਸਟਾਰਟ ਹੋ ਜਾਂਦੀ ਹੈ। ਜਿਵੇਂ ਆਹ ਦੇਖ ਸਕਦੇ ਹੋ ਸਾਰੀ ਮਾਰਕੀਟ, ਕਾਫੀ ਵੱਡਾ ਬਾਜ਼ਾਰ ਆ ਮਲੇਰਕੋਟਲੇ ਵੀ, ਕੱਪੜਾ ਬਹੁਤ ਆ ਮਲੇਰਕੋਟਲੇ। ਲਓ ਜੀ, ਬਾਕੀ ਆਹ ਬਾਈ ਤੋਂ ਸਮਾਨ ਲੈ ਸਕਦੇ ਹੋ। ਆਹ ਦੇਖੋ ਇੱਧਰ ਜ਼ਿਆਦਾਤਰ ਤੁਹਾਨੂੰ ਕੱਪੜੇ ਦੀਆਂ ਦੁਕਾਨਾਂ ਮਿਲਣਗੀਆਂ। ਲਓ ਜੀ, ਆਹ ਜਨਰਲ ਸਟੋਰ ਆ ਗਿਆ ਅੱਗੇ। ਬਾਕੀ ਆਹ ਇਲੈਕਟ੍ਰੀਕਲ ਦੀ ਆ ਗਈ ਦੁਕਾਨ। ਬਾਕੀ ਇੱਧਰ ਲੱਗੇ ਨੇ, ਤੁਹਾਨੂੰ ਦਿਖਾਉਣੇ ਆ ਆਪਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਆਹ ਦੇਖੋ ਲੋਅਰਾਂ, ਠੀਕ ਆ ਜੀ। ਤੇ ਆਹ ਬੈਗ ਆ ਗਏ, ਜਿਵੇਂ ਆਹ ਬੈਗ ਆ ਗਏ, ਉਦੋਂ ਗਾਹਾਂ ਲੋਅਰਾਂ ਆ ਗਈਆਂ। ਆਹ ਦੇਖੋ ਲੋਅਰਾਂ, ਠੀਕ ਹੈ ਜੀ। ਆਹ ਚੁੰਨੀਆਂ, ਸੂਟ, ਸਾਰੀ ਇਹ ਮਾਰਕੀਟ ਆ। ਲਓ ਜੀ, ਆਹ ਪਈਆਂ ਨੇ ਜਿਵੇਂ ਲੋਅਰਾਂ, ਬੈਗ। ਤੇ ਆਹ ਕਰੋ ਇੱਧਰ ਚੈੱਕ ਟੀ-ਸ਼ਰਟਾਂ ਬਾਈ ਕੋਲ, ਕਰੋ ਚੈੱਕ। ਆਹ ਲਓ ਜੀ, ਤੇ ਇੱਥੇ ਵੀ ਇੱਕ ਚੌਂਕ ਆ ਗਿਆ ਅੱਗੇ, ਆ ਬੈਗ, ਆ ਚੌਂਕ ਆ ਗਏ। ਤੇ ਆਪਾਂ ਹੁਣ ਤੁਹਾਨੂੰ ਦੂਜੀ ਸਾਈਡ ਦਿਖਾਉਣੇ ਆ ਸਾਰੀ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੂਜੀ ਸਾਈਡ ਉਹੀ ਮਾਰਕੀਟ ਦੀ। ਤੇ ਪਹਿਲਾਂ ਤੁਹਾਨੂੰ ਆਪਾਂ ਇੱਧਰਲੀ ਸਾਈਡ ਦਿਖਾਈ ਆ ਸਾਰੀ ਵੀਡੀਓ ਦੇ ਵਿੱਚ, ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਵਾਂਗੇ। ਮਤਲਬ ਹੁਣ ਆਪਾਂ ਇੱਧਰਲੀ ਸਾਈਡ ਦਿਖਾਵਾਂਗੇ ਤੁਹਾਨੂੰ ਸਾਰੀ। ਜਿਵੇਂ ਆਹ ਦੇਖ ਸਕਦੇ ਹੋ ਬਾਈ ਕੋਲ ਤੁਸੀਂ ਲੋਰਾਂ ਲੂਰਾਂ ਸਾਰਾ ਕੁਝ ਲੈ ਸਕਦੇ ਹੋ ਆ ਕੇ। ਆਹ ਤੇ ਬਾਈ ਉਹਨੇ ਬਾਹਰ ਲਾਈਆਂ ਹੋਈਆਂ ਦੁਕਾਨਾਂ ਦੇਖ ਸਕਦੇ ਹੋ। ਤੇ ਇਹ ਆ ਸਾਰੀ ਮਲੇਰਕੋਟਲੇ ਦੀ ਮਾਰਕੀਟ। ਬਾਕੀ ਹੋਰ ਵੀ ਦਿਖਾਉਣੇ ਜੇ ਉਰੇ ਮਾਰਕੀਟ ਅੱਗੇ ਹੋਈ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ। ਠੀਕ ਹੈ ਜੀ, ਆਹ ਚੈੱਕ ਕਰੋ ਇੱਧਰ ਬਾਈ ਕੋ। ਲਓ ਜੀ, ਲੋਰਾਂ ਲੋਰਾਂ, ਟੀ ਸ਼ਰਟਾਂ, ਗਰਮੀਆਂ ਦਾ ਤੁਹਾਨੂੰ ਸਾਰੇ ਕੱਪੜੇ ਮਿਲ ਜਾਣਗੇ, ਤੁਸੀਂ ਜਿਹੜਾ ਮਰਜ਼ੀ ਲੈ ਲਓ ਆ ਕੇ। ਠੀਕ ਹੈ ਜੀ, ਚੱਲਦੇ ਹਾਂ ਆਪਾਂ ਅੱਗੇ। ਆਹ ਵੀ ਕੱਪੜਿਆਂ ਦੀ ਆ ਗਈ। ਤੇ ਆ ਵੀ ਆ ਗਈ ਅੱਗੇ। ਕਿ ਆਹ ਦੇਖੋ, ਬਾਕੀ ਤੁਸੀਂ ਆਪਣੇ ਇੰਸਟਾਗ੍ਰਾਮ ਤੇ ਆਪਾਂ ਨੂੰ ਫੋਲੋ ਕਰ ਸਕਦੇ ਹੋ, ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਸਕਦੇ ਹੋ। ਆਪਣੇ ਲਿੰਕ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਪਾਏ ਹੁੰਦੇ ਆ। ਤੇ ਸੇਮ ਨਾਮ ਤੇ ਆਪਣਾ ਇੰਸਟਾਗ੍ਰਾਮ ਆ, ਸੇਮ ਨਾਮ ਤੇ ਆਪਣਾ ਫੇਸਬੁੱਕ ਪੇਜ ਆ, ਤੁਸੀਂ ਉੱਥੇ ਜਾ ਕੇ ਵੀ ਫੋਲੋ ਕਰ ਸਕਦੇ ਹੋ। ਤੇ ਰੀਲਾਂ ਨੂੰ ਤੁਸੀਂ ਦੇਖ ਸਕਦੇ ਹੋ, ਆਪਾਂ ਪਾਉਂਦੇ ਹੁੰਦੇ ਰੀਲਾਂ ਸੂਟਾਂ ਦੀ, ਸੇਲਾਂ ਦੀ ਸਾਰੀ ਰੀਲਾਂ ਆਪਾਂ ਪਾਉਂਦੇ ਹੁੰਦੇ ਹਾਂ। ਜਿਵੇਂ ਆਹ ਸੇਲ ਦੇਖ ਸਕਦੇ ਹੋ ਬਾਈ ਜੀ ਲਾਈ ਹੋਈ ਆ। ਲਓ ਜੀ, ਆਹ ਕਰੋ ਚੈੱਕ, ਕਰੋ ਚੈੱਕ ਜੀ ਕੱਪੜਾ। ਲਓ ਜੀ, ਇਹ ਦੀ ਦੂਜੀ ਸਾਈਡ ਉਹੀ ਮਾਰਕੀਟ ਦੇ ਵਿੱਚ ਆਪਾਂ ਤੁਹਾਨੂੰ ਫਿਰਦੇ ਹਾਂ ਇਸ ਟਾਈਮ। ਤੁਹਾਨੂੰ ਦੂਜੀ ਸਾਈਡ ਦਿਖਾਈ ਹੈ, ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈ ਆ, ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈ। ਆ ਲਓ ਜੀ, ਬੱਚਿਆਂ ਵਾਲੇ ਕੱਪੜੇ ਆ ਗਏ। ਜਿਵੇਂ ਦੇਖੋ, ਸਾਰੇ ਬੱਚੇ ਵਾਲੇ ਕੱਪੜੇ ਨੇ। ਠੀਕ ਹੈ ਜੀ, ਇਹ ਸੀ ਸਾਰੀ ਮਲੇਰਕੋਟਲੇ ਦੀ ਮਾਰਕੀਟ। ਤੇ ਆਪਾਂ ਫੇਰ ਉਹੀ ਚੌਂਕ ਦੇ ਵਿੱਚ ਆ ਗਏ। ਸਾਹਮਣੇ ਤੁਸੀਂ ਚੌਂਕ ਦੇਖ ਸਕਦੇ ਹੋ, ਸਾਹਮਣੇ ਆਪਣੇ ਚੌਂਕ ਆ ਗਿਆ। ਆਪਾਂ ਫੇਰ ਹੀ ਮੁੜ ਕੇ ਉਹੀ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ। ਲਓ ਵੀ, ਆ ਵੀ ਇੱਧਰ ਕੱਪੜੇ ਦੀ ਮਾਰਕੀਟ ਆ ਸਾਰੀ ਨਾਲ ਹੀ। ਕੱਪੜਾ ਕਰੋ ਚੈੱਕ। ਆ ਦੇਖੋ ਇੱਧਰ ਸਾਰੀ। ਲਓ ਜੀ, ਇਹ ਵੀ ਸਾਰਾ ਇੱਥੇ ਕੱਪੜੇ ਮਿਲੂਗਾ ਦੇਖਣ ਨੂੰ, ਕੱਪੜੇ ਕੱਪੜਾ ਪਿਆ ਜਿਵੇਂ ਦੇਖ ਸਕਦੇ ਹੋ ਤੁਸੀਂ। ਲਓ ਜੀ,
ਕੱਪੜਾ ਹੀ ਕੱਪੜਾ ਪਿਆ ਇਹ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਸੂਟ ਸਾਟ ਵਾਲੇ ਨੇ ਨਾ।
ਹਾਂ ਬਾਈ ਅਮਰਤ, ਸੂਟ ਬਹੁਤ ਨੇ ਆ ਲੈ, ਸੂਟ ਬਹੁਤ ਪਿਆ ਲੈ।
ਸੂਟ ਵੀ ਨਹੀਂ ਨਜਾਇਜ਼ ਨੇ। ਹਾਂ
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਗਿਣਤੀ ਬਹੁਤ ਆ ਦੁਕਾਨਾਂ ਦੀ ਯਾਰ।
ਹਾਂ, ਵਾਧੂ।
ਮੈਂ ਇੱਧਰ ਨੂੰ ਪਹਿਲੀ ਵਾਰ ਆਇਆ।
ਸੂਟ ਤਾਂ ਯਾਨੀ ਨਜਾਇਜ਼ ਹੀ ਆ।
ਹਾਂ ਨਜਾਇਜ਼ ਆ, ਮੈਂ ਪਹਿਲੀ ਵਾਰ ਆਇਆ ਇੱਥੇ ਤੇਲੀ ਬਾਜ਼ਾਰ ਚੋਂ ਤਾਂ ਚੱਲ ਮਲੇਰਕੋਟਲੇ ਬਹੁਤ ਵਾਰ ਆਇਆ, ਪਰ ਆਹ ਨਹੀਂ ਪਤਾ ਸੀ, ਪਰ ਆਹ ਨਹੀਂ ਪਤਾ ਸੀ ਵੀ ਏਡੀ ਏਡੀਆਂ ਦੁਕਾਨਾਂ ਹੋਣਗੀਆਂ ਕੱਪੜੇ ਵਾਲੀਆਂ।
ਅੱਛਾ। ਹਾਂ ਹਾਂ, ਮੈਂ ਬਾਜ਼ਾਰ ਤਾਂ ਮੈਂ ਵੀ ਨਹੀਂ ਆਇਆ, ਮੈਂ ਵੀ ਹੁਣੀ ਦੇਖਿਆ ਵੀ। ਹਾਂ ਵੀ ਇੰਨੀਆਂ ਦੁਕਾਨਾਂ ਨੇ। ਹਾਂ, ਇਹ ਨਹੀਂ ਪਤਾ ਸੀ।
ਆਹ ਦੇਖੋ ਜਿਵੇਂ ਸੂਟ ਪਏ ਨੇ ਲਾਏ ਹਨਾ, ਕੱਪੜੇ ਹੀ ਬਹੁਤ ਪਿਆ,
ਹਾਂ ਹਾਂ,
ਕਢਾਈ ਬਹੁਤ ਕਰਾਉਣ ਆਉਂਦੇ ਨੇ ਬਾਈ ਅਮਰਤ ਦੂਰੋਂ ਦੂਰੋਂ ਨਾ ਇੱਥੇ।
ਅੱਛਾ, ਠੀਕ ਆ।
ਜਿਵੇਂ ਜਿਹੜੀਆਂ ਬੁਟੀਕਾਂ ਨੇ ਉਹਨਾਂ ਦੀ ਜ਼ਿਆਦਾ ਕਢਾਈ ਮਲੇਰਕੋਟਲੇ ਤੋਂ ਹੀ ਹੁੰਦੀ ਹੈ।
ਹਾਂ ਹਾਂ, ਠੀਕ। ਬਾਕੀ ਕੋਈ ਵੀ ਆਪਣਾ ਜੇ ਬੰਦਾ ਨਾ, ਕੋਈ ਵੀ ਸਬਸਕ੍ਰਾਈਬਰ ਵੀਡੀਓ ਦੇਖਦਾ, ਕਮੈਂਟ ਕਰਿਆ ਕਰੋ ਮਲੇਰਕੋਟਲੇ ਦਾ ਹੋਇਆ ਜਾਂ ਕਿਤੇ ਦਾ ਵੀ।
ਹਾਂ
ਬਾਕੀ ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ ਵੀਡੀਓ।
ਹਾਂ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ।
ਹਾਂ
ਚਲੋ ਇੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਆਪਣੀ ਆਹ ਗੇਟ ਤੋਂ, ਤੇ ਉੱਥੇ ਹੀ ਆਪਾਂ ਫੇਰ ਨਿਕਲ ਆਏ ਆ ਕੇ।
ਹਾਂ,
ਆਹ ਗੇਟ ਬਣਿਆ ਹੋਇਆ, ਐਵੇਂ ਦੇ ਗੇਟ ਬਹੁਤ ਸਾਰੇ ਬਣੇ ਹੋਏ ਨੇ ਮਲੇਰਕੋਟਲੇ 'ਚ। ਬਾਕੀ ਉੱਪਰ ਉਰਦੂ ਲਿਖੀ ਹੋਈ ਆ, ਉਰਦੂ 'ਚ ਹੁਣ ਪਤਾ ਨਹੀਂ ਕੀ ਲਿਖਿਆ ਹੋਇਆ, ਆਪਾਂ ਨੂੰ ਉਰਦੂ ਪੜ੍ਹਨੀ ਨਹੀਂ ਆਉਂਦੀ। ਲਓ ਜੀ ਇੱਧਰ ਚੌਂਕ ਆ ਗਿਆ ਮੇਨ, ਫੇਰ ਇੱਥੇ ਵੀ ਕੁਛ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ।
ਇੱਥੋਂ ਵੀਡੀਓ ਸ਼ੁਰੂ ਕਰੀ ਸੀ ਇਹ।
ਹਾਂ ਇੱਥੋਂ ਹੀ ਵੀਡੀਓ ਸ਼ੁਰੂ ਕੀਤੀ ਸੀਗੀ।
ਹਾਂ, ਬਾਕੀ ਇੱਧਰ ਆਮ ਮਾਰਕੀਟ ਆ ਗਈ, ਜਿਵੇਂ ਕੋਈ ਵੀ ਤੁਸੀਂ ਸਮਾਨ ਲੈਣਾ।
ਹਾਂ ਇੱਧਰ ਹੋਰ ਮਾਰਕੀਟ ਆ ਗਈ ਦੂਸਰੀ, ਜਿਹੜਾ ਡੇਲੀ ਵਰਤੋਂ ਵਾਲਾ ਸਮਾਨ, ਪਲਾਸਟਿਕ ਵਾਲੀਆਂ ਦੁਕਾਨਾਂ।
ਹਾਂ ਹਾਂ, ਬਾਕੀ ਸਾਹਮਣੇ ਰੋਡ ਆ ਇੱਧਰ,
ਹਾਂ ਇੱਧਰ ਰੋਡ ਵੀ ਹੈਗਾ ਸਾਹਮਣੇ,
ਇਸ ਰੋਡ ਤੋਂ ਮਾਰਕੀਟ ਮਸ਼ਹੂਰ ਹੈ ਇਹ।
ਲੁਧਿਆਣੇ ਵਾਲੇ ਰੋਡ ਦੀ ਆ ਇਹ।
ਹਾਂ, ਬਾਕੀ ਇਹਦਾ ਕਾਫੀ ਫੇਮਸ ਮਾਰਕੀਟ ਆ ਇਹਦਾ, ਮਤਲਬ ਤੁਹਾਨੂੰ ਹਾਂ ਪਤਾ ਲੱਗ ਜਾਣਾ।
ਤੁਸੀਂ ਕਿਸੇ ਨੂੰ ਵੀ ਪੁੱਛੋਗੇ ਇੱਥੇ ਤੇਲੀ ਬਾਜ਼ਾਰ ਆ, ਪਤਾ ਲੱਗ ਜਾਣਾ।
ਹਾਂ, ਬਾਕੀ ਆਹ ਊਂ ਆਮ ਦੁਕਾਨਾਂ ਵੀ ਜਿਵੇਂ ਆਹ ਮੰਨ ਲਓ।
ਹਾਂ ਆਹ ਆਮ ਦੁਕਾਨਾਂ ਆ ਗਈਆਂ ਜਿਵੇਂ ਦੇਖ ਸਕਦੇ ਹੋ।
ਹਾਂ, ਇਹ ਵੀ ਕਾਫੀ ਵੱਡਾ ਬਾਜ਼ਾਰ ਆ ਧੁਰ ਤੱਕ।
ਹਾਂ ਇਹ ਡੇਲੀ ਵਰਤੋਂ ਵਾਲਾ ਸਮਾਨ ਆ ਗਿਆ ਜਿਵੇਂ ਨਾ,
ਹਾਂ, ਜਿਵੇਂ ਆਹ ਪਲਾਸਟਿਕ ਦਾ ਸਮਾਨ ਆ ਗਿਆ ਸਾਰਾ।
ਕੁਝ ਹੋਰ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ, ਇੱਥੇ ਐਵੇਂ ਦਾ ਬਾਜ਼ਾਰ ਆ ਸਾਰਾ।
ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਐਂਡ। ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।